ਇਹਨਾਂ ਨੇ ਐਨਓਸੀ ਅਪਲਾਈ ਕੀਤੀ ਤੇ ਐਨਓਸੀ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਟੈਂਟ ਲਾ ਲਏ ਇੱਥੇ। ਰਿਵਰ ਬੈੱਡ ਤੇ ਪੱਕਾ ਕੰਸਟਰਕਸ਼ਨ ਕਰਨਾ ਇਲੀਗਲ ਹੈ ਜੀ। ਦੂਜਾ ਇੱਕ ਗੈਰ ਕਾਨੂੰਨੀ ਕੰਮ ਇਹ ਕਰਤਾ। ਇਹ ਤਾਂ ਛੋਟੀ ਜਿਹੀ ਹੈ, ਕੀ ਪਤਾ ਛੇ ਮਹੀਨੇ ਬਾਅਦ ਇਹ ਮੰਦਿਰ ਬਣ ਜੇ। ਕੌਣ ਰੋਕ ਸਕਦਾ? ਧਰਮ ਦੇ ਨਾਂ ਤੇ ਵੋਟਾਂ ਦੀ ਅੱਜ ਕੱਲ ਪੋਲਿਟਿਕਸ ਹੈ। ਸਾਡਾ ਸਿਰਫ ਇੰਨਾ ਇੱਕ ਦੁੱਖ ਹੈ ਕਿ ਤੁਹਾਡਾ ਗੰਦ ਚੱਕਣ ਲਈ ਪੰਜਾਬੀ ਜੰਮੇ ਆ? ਤੁਹਾਡਾ ਹੀ ਗੰਦ ਚੱਕੀ ਅਸੀਂ ਸਾਰੀ ਜ਼ਿੰਦਗੀ। ਸਾਨੂੰ ਵੀ ਸਿਕਸਥ ਸ਼ਡਿਊਲ ਚਾਹੀਦਾ। ਪੰਜਾਬ ਦੀ ਇੱਕ ਵੱਖਰੀ ਪਹਿਚਾਣ ਹੈ, ਪੰਜਾਬ ਦੀ ਵੱਖਰੀ ਬੋਲੀ ਹੈ, ਪੰਜਾਬ ਦਾ ਵੱਖਰਾ ਧਰਮ। ਮਤਲਬ ਮੈਂ ਕਹਿ ਰਿਹਾ P for Punjab, P for Palestine ਕਿਤੇ ਬਣ ਨਾ ਜਾਵੇ। ਸੋਚਣਾ ਪਊਗਾ ਤੁਹਾਨੂੰ, ਆਪਣੀ ਪਹਿਚਾਣ ਦੀ ਆਵਾਜ਼ ਚੱਕਣੀ ਪਊਗੀ। ਸਾਡੀ ਵੱਖਰੀ ਪਹਿਚਾਣ। ਅਸੀਂ ਇਲੀਗਲ ਕੁਝ ਨਹੀਂ ਕਹਿ ਰਹੇ, ਅਸੀਂ ਸਿਰਫ ਕਨਸਟੀਟਿਊਸ਼ਨਲ ਜੋ ਸਾਡਾ ਰਾਈਟ ਹੈ, ਸਿਕਸਥ ਸ਼ਡਿਊਲ ਪੰਜਾਬ ਦੇ ਵਿੱਚ ਮੰਗ ਕਰਦੇ ਹਾਂ। ਤੁਸੀਂ ਇੱਥੇ ਆਏ, ਤੁਸੀਂ ਇੱਥੇ ਵੋ- ਵੋਟ ਬਣਵਾ ਲਈ, ਤੁਸੀਂ ਇੱਥੇ ਗੰਦ ਪਾ ਰਹੇ ਹੋ। ਓਪਨ ਚੈਲੰਜ ਕਰਕੇ ਕਹਿਣਾ, ਮੈਨੂੰ ਹਿੰਦੁਸਤਾਨ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਸਟੇਟ ਇਹੋ ਜਿਹੀ ਦੱਸ ਦਿਓ ਜਿਹਦੀ ਪੋਪੂਲੇਸ਼ਨ ਦਾ ਪੰਜਾਹ ਪਰਸੈਂਟ ਮਾਈਗ੍ਰੈਂਟਸ ਨੇ। ਜਾਂ ਤਾਂ ਹਰਿਆਣੇ ਦੇ ਵਿੱਚ ਹੈ ਜਾਂ ਪੰਜਾਬ ਦੇ ਵਿੱਚ ਹੈ। ਇਹ ਦੋ ਹੀ ਸ਼ਾਮਲਾਟ ਨੇ। ਕਿਉਂ ਪੰਜਾਬ ਨੂੰ ਟੋਟੇ ਕਰਕੇ, ਐਦਾਂ ਖੋਹ ਕੇ, ਲੜਾ ਕੇ ਐਦਾਂ ਜਿੱਤਣਾ ਹੈ? ਇਹ ਲੋਕ ਰੜਕਦੇ ਆ। ਕਿਸਾਨ ਅੰਦੋਲਨ ਵੇਲੇ ਸਾਨੂੰ ਪਤਾ ਲੱਗਿਆ ਪੰਜਾਬ ਕਿੱਥੇ ਆ। ਪੰਜਾਬ ਤਾਂ ਦਿੱਲੀ ਤੱਕ ਹੈ ਜੀ। ਦੇ ਲੋਕਾਂ ਦਾ ਜਿਹੜਾ ਮੈਂਡੇਟ ਹੈ, ਉਹਨੂੰ ਚੇਂਜ ਕਿਵੇਂ ਕਰਨਾ ਹੈ? ਇੱਥੇ ਦੇ ਲੋਕ ਜੋ ਕੁਝ ਚਾਹੁੰਦੇ ਨੇ, ਉਹ ਭੁਲਾ ਦਈਏ, ਇਹਨਾਂ ਨੂੰ ਬਾਹਰ ਕੱਢ ਦਈਏ, ਇਹਨਾਂ ਤੇ ਚੁਰਾਸੀ ਵਰਤਾਈਏ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਸੋਨੂ ਮੰਗਲੀ ਚੈਨਲ ਦੇ ਨਾਲ। ਆਪਾਂ ਖੜੇ ਸੀ ਸਤਲੁਜ ਦਰਿਆ ਦੇ ਕਿਨਾਰੇ। ਸਤਲੁਜ ਜੋ ਕਿ ਪੰਜਾਬ ਦੀ ਬੈਕਬੋਨ ਆ, ਪੰਜਾਬ ਪੰਜਾਂ ਪਾਣੀ ਦੀ ਧਰਤੀ ਮੰਨਿਆ ਗਿਆ। ਇਹ ਪਾਣੀ ਕਹਿੰਦੇ ਕਿਸੇ ਸਮੇਂ ਇੰਨੇ ਪਵਿੱਤਰ ਹੁੰਦੇ ਸੀ ਵੀ ਲੋਕ ਇਹਨੂੰ ਚੁੜੀਆਂ ਭਰ ਭਰ ਪੀਂਦੇ ਹੁੰਦੇ ਸੀ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਵੀ ਦਸਵੇਂ ਪਿਤਾ ਨੇ ਖਾਲਸਾ ਪੰਥ ਸਜਾਇਆ ਸੀ, ਉਦੋਂ ਬਾਟੇ ਦੇ ਵਿੱਚ ਜਿਹੜਾ ਪਾਣੀ ਪਾਇਆ ਗਿਆ ਸੀ, ਉਹ ਇਸੇ ਸਤਲੁਜ ਦਾ ਪਾਣੀ ਪਾਇਆ ਗਿਆ ਸੀ। ਲੇਕਿਨ ਅੱਜ ਸਤਲੁਜ ਦਾ ਜੋ ਹਾਲ ਹੈ, ਪਾਣੀ ਇੰਨਾ ਕੁ ਪ੍ਰਦੂਸ਼ਿਤ ਹੋ ਚੁੱਕਾ ਹੈ ਕਿ ਸਤਲੁਜ ਦਾ ਪਾਣੀ ਜੋ ਹਰੀਕੇ ਤੋਂ ਹੈੱਡ ਤੋਂ ਨਹਿਰ ਜਾਂਦੀ ਹੈ ਰਾਜਸਥਾਨ ਵੱਲੋਂ, ਉਹ ਪਾਣੀ ਦੇ ਨਾਲ ਮਾਲਵੇ ਦਾ ਖੇਤਰ ਬਹੁਤ ਹੱਦ ਤੱਕ ਕੈਂਸਰ ਨਾਲ ਪ੍ਰਭਾਵਿਤ ਹੋ ਚੁੱਕਿਆ।
ਸਤਲੁਜ ਦਾ ਐਡਾ ਬੁਰਾ ਹਾਲ ਆ। ਸਤਲੁਜ ਦੀ ਮੁੜ ਸੁਰਜੀਤੀ ਲਈ ਇਹਨੂੰ ਮੁੜ ਕੇ ਵਧੀਆ ਬਣਾਉਣ ਦੇ ਉਦੇਸ਼ ਨਾਲ ਇੱਕ ਟੀਮ ਪੰਜਾਬ ਦੇ ਵਿੱਚ ਕੰਮ ਕਰੇ, ਜਿਸ ਨੂੰ ਵਾਟਰ ਵਾਰੀਅਰ ਦਾ ਨਾਮ ਦਿੱਤਾ ਗਿਆ। ਉਸ ਟੀਮ ਤੋਂ ਡਾਕਟਰ ਮਨਜੀਤ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਤੁਸੀਂ ਕਾਫੀ ਦੇਰ ਤੋਂ ਲੱਗੇ ਹੋ ਸਤਲੁਜ ਦਰਿਆ ਦੀ ਸਫਾਈ ਜਾਂ ਹੋਰ ਵੀ ਦਰਿਆਵਾਂ ਦੀ ਸਫਾਈ ਕਰਨ ਲਈ, ਪਰ ਤੁਹਾਨੂੰ ਲੱਗਦਾ ਨਹੀਂ ਵੀ ਜੋ ਤੁਹਾਨੂੰ ਹੁੰਗਾਰਾ ਮਿਲਣਾ ਚਾਹੀਦਾ, ਲੋਕਾਂ ਦਾ ਰਿਸਪੌਂਸ ਮਿਲਣਾ ਚਾਹੀਦਾ, ਉਹ ਬਿਲਕੁਲ ਜ਼ੀਰੋ ਆ?
ਦੇਖੋ, ਇਹ ਨਾ ਪੰਜਾਬ ਦੀ ਤਰਾਸਦੀ ਆਪਾਂ ਕਹਿ ਸਕਦੇ ਹਾਂ ਵੀ ਕੋਈ ਬੰਦਾ ਕਹਿੰਦਾ ਵੀ ਮੇਰਾ ਸਤਲੁਜ ਨਾਲ ਕੀ ਲੈਣਾ ਦੇਣਾ। ਇਹੀ ਪਾਣੀ ਤੁਹਾਡੀਆਂ ਮੋਟਰਾਂ ਦੇ ਥਰੂ, ਤੁਹਾਡੇ ਹੱਡੀਆਂ ਦੇ ਵਿੱਚ ਜਿਹੜਾ ਮੈਂ ਕਹਿੰਦਾ ਮਾਸ ਤੁਹਾਡੇ ਸਰੀਰ ਦੇ ਵਿੱਚ ਆ, ਇਹੀ ਪਾਣੀ ਦੇ ਥਰੂ ਬਣਿਆ ਹੋਇਆ ਸਾਰਾ ਕੁਝ। ਜਾਂ ਤਾਂ ਰਾਵੀ ਦਾ ਜਾਂ ਸਤਲੁਜ ਦਾ ਜਾਂ ਬਿਆਸ ਦਾ ਤੁਸੀਂ ਪਾਣੀ ਪੀਤੇ ਪੀਤਾ ਹੈ ਤੇ ਪੀ ਰਹੇ ਹੋ। ਤੁਸੀਂ ਜਿਹੜੀ ਰੋਟੀ ਖਾਂਦੇ ਹੋ ਉਹ ਵੀ ਇਹਨਾਂ ਦਰਿਆਵਾਂ ਦੇ ਥਰੂ ਤੁਹਾਨੂੰ ਮਿਲਦੀ ਆ। ਤੁਹਾਡੇ ਘਰ ਬਣੇ ਹੋਏ ਨੇ, ਜਿਹੜਾ ਰੇਤਾ ਹੈ ਉਹਦੇ ਰਾਹੀਂ ਤੁਹਾਡੇ ਮਕਾਨ ਬਣੇ ਆ। ਫਿਰ ਇਹਨਾਂ ਦਰਿਆਵਾਂ ਦਾ ਮੁੱਲ ਤਾਰਨ ਲਈ ਪੰਜਾਬ ਦੇ ਵਿੱਚ ਬਹੁਤ ਘੱਟ ਲੋਕ ਇਹਨਾਂ ਮਸਲਿਆਂ ਦੀ ਗੱਲ ਕਰਦੇ ਨੇ। ਇੱਕ ਡੇਢ ਸਾਲ ਤੋਂ ਉੱਤੇ ਸਾਨੂੰ ਹੋ ਗਿਆ, ਪਰ ਹੁੰਗਾਰੇ ਦੀ ਜਦੋਂ ਗੱਲ ਕਰੀਏ ਤੇ ਕਿਤੇ ਕਿਤੇ ਟਾਵਾਂ ਟਾਵਾਂ ਲੋਕ ਉੱਠਦੇ ਨੇ। ਅਸੀਂ ਕਹਿੰਦੇ ਹਾਂ ਸਿਰਫ ਇੱਕ ਘੰਟਾ, ਇੱਕ ਘੰਟਾ ਵੀ ਲੋਕ ਨਹੀਂ ਕੱਢਦੇ ਦਰਿਆਵਾਂ ਦੇ ਲਈ। ਤੇ ਫਿਰ ਜਦੋਂ ਗੱਲ ਕਰਦੇ ਹਾਂ ਵੀ ਗੈਰ ਪੰਜਾਬੀਆਂ ਦੀ, ਜਿਹੜੇ ਇਹਨਾਂ ਦਰਿਆਵਾਂ ਦੇ ਵਾਰਸ ਨਹੀਂ ਆ, ਤੇ ਉਹਨਾਂ ਨੇ ਦੇਖੋ ਫਿਰ ਇਹਨਾਂ ਦਰਿਆਵਾਂ ਦਾ ਜਦੋਂ ਕਹਿੰਦੇ ਵੀ ਪਿਓ ਦੇ ਪੁੱਤ ਘਰ ਛੱਡ ਜਾਣ ਤੇ ਫਿਰ ਘਰ ਬੇਗਾਨਾ ਹੋ ਜਾਂਦਾ ਨਾ ਉਹਨਾਂ ਦੇ ਲਈ।
ਹੂੰ
ਤੇ ਫਿਰ ਆਹ ਸੁੰਨਿਆਂ ਘਰਾਂ ਦੇ ਵਿੱਚ ਇਦਾਂ ਕਬੱਡੀਆਂ ਪੈਂਦੀਆਂ ਨੇ। ਤੁਸੀਂ ਆ ਇੱਧਰ ਹਾਲ ਇਹਨਾਂ ਨੂੰ ਦਿਖਾ ਸਕਦੇ ਹੋ ਵੀ ਕਿਹੜੀ ਥਾਂ ਹੈ ਜਿੱਥੇ ਤੁਸੀਂ ਇੱਕ ਮੀਟਰ ਥਾਂ ਸਾਫ਼ ਮੈਨੂੰ ਦਿਖਾ ਦਿਓ ਵੀ ਹੈਗੀ ਹੈ, ਉੱਥੇ ਕੂੜਾ ਨਹੀਂ ਹੈ। ਛਠ ਪੂਜਾ ਸੀ ਕੱਲ, ਠੀਕ ਹੈ ਜੀ, ਤੁਹਾਡਾ ਕਲਚਰ ਹੈ, ਤੁਸੀਂ ਤਿਉਹਾਰ ਮਨਾਓ, ਸਾਰੀਆਂ ਗੱਲਾਂ ਠੀਕ ਨੇ। ਪਹਿਲੀ ਸਵਾਲ ਤੇ ਇਹ ਹੈ ਵੀ ਇਰੀਗੇਸ਼ਨ ਡਿਪਾਰਟਮੈਂਟ ਦੀ ਇਹ ਪ੍ਰਾਪਰਟੀ ਆ, ਦਰਿਆ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਵਾਟਰ ਰਿਸੋਰਸ ਡਿਪਾਰਟਮੈਂਟ ਵੀ ਆਪਾਂ ਕਹਿੰਦੇ ਆ, ਉਹਨਾਂ ਦੇ ਅੰਡਰ ਇਹ ਆਉਂਦਾ।
ਹੂੰ ਕਹਿ ਦਿੰਦੇ ਆ।
ਇਹਨਾਂ ਨੇ ਐਨਓਸੀ ਅਪਲਾਈ ਕੀਤੀ ਤੇ ਐਨਓਸੀ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਟੈਂਟ ਲਾ ਲਏ, ਇੱਥੇ ਸਟਾਲਾਂ ਲਾ ਲਈਆਂ। ਪਹਿਲਾਂ ਤਾਂ ਇਲੀਗਲ ਕੰਮ ਇਹ ਹੋ ਗਿਆ।
ਹੂੰ
ਦੂਜਾ ਇਲੀਗਲ ਕੰਮ ਦੇਖੋ ਤੁਸੀਂ, ਕੁਝ ਬਣਾਉਣਾ ਸੀ ਆਪਣਾ ਬਣਾ ਕੇ ਪੂਜਾ ਕਰਕੇ ਚੱਲ ਜਾਂਦੇ। ਰਿਵਰ ਬੈੱਡ ਤੇ ਪੱਕਾ ਕੰਸਟਰਕਸ਼ਨ ਕਰਨਾ ਇਲੀਗਲ ਹੈ ਜੀ।
ਬਿਲਕੁਲ ਗੈਰ
ਦੂਜਾ ਇੱਕ ਗੈਰ ਕਾਨੂੰਨੀ ਕੰਮ ਇਹ ਕਰਤਾ ਤੁਸੀਂ। ਇਹ ਤਾਂ ਛੋਟੀ ਜਿਹੀ ਹੈ, ਕੀ ਪਤਾ ਛੇ ਮਹੀਨੇ ਬਾਅਦ ਇਹ ਮੰਦਿਰ ਬਣ ਜੇ, ਕੌਣ ਰੋਕ ਸਕਦਾ?
ਮੰਦਰ ਬਣ ਜਾਵੇ।
ਧਰਮ ਦੇ ਨਾਂ ਤੇ ਵੋਟਾਂ ਦੀ ਅੱਜ ਕੱਲ ਪੋਲਿਟਿਕਸ ਹੈ। ਤੇ ਫਿਰ ਤੀਜੀ ਗੱਲ ਇਹ ਹੈ ਵੀ ਜਦੋਂ ਇਹਨਾਂ ਕੋਲ ਪ੍ਰੋਵੀਜ਼ਨ ਹੈ ਵੀ ਇਹਨਾਂ ਨੇ ਚਲੋ ਕੋਈ ਤਿਉਹਾਰ ਮਨਾਉਣਾ ਸੀ, ਤੇ ਤੁਹਾਡੀ ਜ਼ਿੰਮੇਵਾਰੀ ਕਿੱਥੇ ਆ ਵੀ ਤੁਸੀਂ ਸਾਫ਼ ਕਿਉਂ ਨਹੀਂ ਕਰਦੇ?
ਹਾਂ,
ਸਾਡਾ ਸਿਰਫ ਇੰਨਾ ਇੱਕ ਦੁੱਖ ਹੈ ਕਿ ਤੁਹਾਡਾ ਗੰਦ ਚੱਕਣ ਲਈ ਪੰਜਾਬੀ ਜੰਮੇ ਆ, ਤੁਹਾਡਾ ਹੀ ਗੰਦ ਚੱਕੀ ਅਸੀਂ ਸਾਰੀ ਜ਼ਿੰਦਗੀ। ਪੋਲਿਊਸ਼ਨ ਨਾਲ ਤਾਂ ਫੇਰ ਲੜਾਂਗੇ ਨਾ, ਇਹ ਛੋਟੀ ਜਿਹੀ ਗੱਲ ਆ, ਆਮ ਗੱਲ ਆ, ਇਹਦੇ ਤੇ ਐਕਸ਼ਨ ਨਹੀਂ ਹੋ ਰਿਹਾ। ਮੈਂ ਕਹਿਣਾ ਇਹੀ ਚਾਹੁੰਦਾ ਵੀ ਆ ਕੇ ਆਪਾਂ ਦੇਖ ਲਈਏ ਹਰ ਪੰਜਾਬੀ ਇੱਥੇ ਆ ਕੇ ਦੇਖੇ ਵੀ ਕੀ ਹਾਲ ਇਹ ਕਰਕੇ ਗਏ ਨੇ। ਤੇ ਇਰੀਗੇਸ਼ਨ ਡਿਪਾਰਟਮੈਂਟ ਦੇ ਆਪਾਂ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਹੁਣ ਕੀ ਐਕਸ਼ਨ ਹੋ ਸਕਦਾ, ਕਿਉਂਕਿ ਉਹਨਾਂ ਨੇ ਪਰਮਿਸ਼ਨ ਤਾਂ ਦਿੱਤੀ ਹੈ।
ਪਰਮਿਸ਼ਨ, ਹਾਂ।
ਦੇਖੋ ਜੀ, ਇਦਾਂ ਜਿਨ੍ਹਾਂ ਦੀ ਇਹ ਪ੍ਰਾਪਰਟੀ ਆ, ਉਹ ਹਜੇ ਮਾਲਕ ਇੱਥੇ ਆਏ ਨਹੀਂ ਆ। ਇਹ ਪ੍ਰਾਪਰਟੀ ਤਬਾਹ ਹੋ ਚੁੱਕੀ ਆ ਤੇ ਜਿਹੜੇ ਮਾਲਕ ਨੇ ਇਰੀਗੇਸ਼ਨ ਦੇ, ਪੀਪੀਸੀਬੀ ਦੇ। ਪਰ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਆ ਵੀ ਤੁਸੀਂ ਇਹ ਇਲੀਗਲ ਕੰਮ ਕਰਕੇ ਇਹ ਦਰਿਆ ਦੇ ਵਿੱਚ ਕੂੜਾ ਪਾ ਕੇ ਬਚ ਨਹੀਂ ਸਕਦੇ। ਅਸੀਂ ਹਾਈ ਕੋਰਟ ਤੁਹਾਨੂੰ ਘਸੀਟਾਂਗੇ, ਸਿੱਧੀ ਜੀ ਗੱਲ ਆ, ਤੁਹਾਨੂੰ ਹਾਈ ਕੋਰਟ ਅਸੀਂ ਲੈ ਕੇ ਜਾਵਾਂਗੇ। ਕਿਉਂ ਲੈ ਕੇ ਜਾਵਾਂਗੇ? ਕਿਉਂਕਿ ਦਸ ਸਾਲ ਪਹਿਲਾਂ ਇੱਥੇ ਗੰਦ ਨਹੀਂ ਸੀ ਪੈਂਦਾ, ਹੌਲੀ ਹੌਲੀ ਕਰਕੇ ਤੁਹਾਡੀ ਹਿੰਮਤ ਵੱਧਦੀ ਜਾ ਰਹੀ ਹੈ। ਤੁਸੀਂ ਸਮਝਦੇ ਹੋ ਕਿ ਪੰਜਾਬ ਦਾ ਸ਼ਾਮਲਾਟ ਹੈ, ਜੋ ਮਰਜ਼ੀ ਆਵੇ, ਜੋ ਮਰਜ਼ੀ ਕੂੜਾ ਪਾਵੇ ਤੇ ਚੱਲ ਜੇ ਜੀ। ਫਿਰ ਇੱਥੇ ਤੁਸੀਂ ਗੁੰਡਾਗਰਦੀ ਵੀ ਕਰਨੀ ਹੈ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਅਸੀਂ ਕਿਸੇ ਫੇਥ ਦੇ ਖਿਲਾਫ ਨਹੀਂ, ਅਸੀਂ ਸਿਰਫ ਪੋਲਿਊਸ਼ਨ ਦੀ ਗੱਲ ਕਰ ਰਹੇ ਹਾਂ, ਇਲੀਗਲ ਕੰਸਟਰਕਸ਼ਨ ਦੀ ਗੱਲ ਕਰ ਰਹੇ ਹਾਂ, ਦਰਿਆਵਾਂ ਨੂੰ ਪਲੀਤ ਕਰਨ ਦੀ ਗੱਲ ਕਰ ਰਹੇ ਹਾਂ। ਇਸ ਤੋਂ ਬਾਅਦ ਜੋ ਹੋਊਗਾ ਦੇਖੀ ਜਾਊਗੀ, ਪਰ ਸਾਡੇ ਵੱਲੋਂ ਇਹ ਕਲੀਅਰ ਆ ਜੀ, ਅਸੀਂ ਇਹਨਾਂ ਤੇ ਕੇਸ ਕਰਨਾ ਹੀ ਕਰਨਾ।
ਜੇ ਐਡੇ ਐਡੇ ਮਹਿੰਗੇ ਟੈਂਟ ਲਾ ਸਕਦੇ ਹੋ, ਉਹ ਸਭ ਸਮਾਨ ਆ ਸਕਦਾ, ਕਿ ਡਸਟਬਿਨ ਨਹੀਂ ਰੱਖੇ ਜਾ ਸਕਦੇ? ਤੇ ਜਿਹੜੇ ਖਿਲਾਰੇ ਐਡੇ ਪਏ ਆ, ਉਹਦੇ ਵਿੱਚ ਇਕੱਠੇ ਹੋ ਕੇ ਕਰਕੇ ਸਾਰੀ ਸਫਾਈ ਇੱਕੋ ਵਾਰੀ ਪ੍ਰੋਪਰ ਢੰਗ ਨਾਲ ਹੋ ਸਕਦੀ ਹੈ।
ਦੇਖੋ ਜੀ, ਜਦੋਂ ਤੁਸੀਂ ਇੱਥੋਂ ਪੈਸਾ ਕਮਾਉਣਾ ਹੁੰਦਾ, ਤੁਸੀਂ ਲਗਭਗ ਇੱਕ ਕਿਲੋਮੀਟਰ ਦੇ ਏਰੀਏ ਦੇ ਵਿੱਚ ਟੈਂਟ ਲਾਇਆ, ਸਟਾਲਾਂ ਲੱਗੀਆਂ ਹੋਈਆਂ ਨੇ, ਸਮਾਨ ਵੇਚਣ ਵਾਲੇ ਵੀ ਆ। ਇਹੀ ਤਾਂ ਗੱਲ ਹੈ ਨਾ ਵੀ ਜਦੋਂ ਇਹ ਪੰਜਾਬੀ ਕਿਤੇ ਕੋਈ ਕੁਝ ਕਰਦੇ ਨੇ, ਉਹਨਾਂ ਦਾ ਪ੍ਰੋਪਰ ਮੈਨੇਜਮੈਂਟ ਹੁੰਦੀ, ਜ਼ਿੰਮੇਵਾਰੀ ਹੁੰਦੀ ਹੈ। ਇੱਥੇ ਸਿਰਫ ਤੇ ਸਿਰਫ ਤੁਸੀਂ ਕੂੜਾ ਪਾਣਾ ਹੈ। ਇੱਕ ਸਵਾਲ ਤਾਂ ਇਹ ਬਣਦਾ ਵੀ ਜੇ ਤੁਹਾਡੀ ਧਾਰਮਿਕ ਆਸਥਾ ਵੀ ਜੁੜੀ ਹੋਈ ਹੈ, ਤੁਸੀਂ ਇੱਥੇ ਪੂਜਾ ਕਰਕੇ ਗਏ ਹੋ, ਤੁਸੀਂ ਉੱਥੇ ਕਹਿੰਦੇ ਹੋ ਵੀ ਸਾਡਾ ਤਾਂ ਬਾਇਓਡੀਗ੍ਰੇਡੇਬਲ ਵੇਸਟ ਹੈ, ਫਿਰ ਇਹ ਦੱਸੋ ਵੀ ਲੰਗਰ ਕਿਹਨਾਂ ਨੇ ਲਵਾਇਆ? ਇਹ ਕਮੇਟੀ ਦੀ ਜ਼ਿੰਮੇਵਾਰੀ ਹੈ ਨਾ ਜੇ ਤੁਸੀਂ ਇੱਥੇ ਲੰਗਰ ਲਾਇਆ। ਅਸੀਂ ਕਹਿੰਦੇ ਆ ਵੀ ਸਾਡਾ ਕੋਈ ਬੰਦਾ, ਕੋਈ ਵੀ ਪੰਜਾਬੀ ਲੰਗਰ ਲਾਉਂਦਾ ਤੇ ਕੂੜਾ ਸਿੱਟ ਕੇ ਇੱਥੇ ਚੱਲ ਜਾਂਦਾ, ਤੁਸੀਂ ਕਰੋ ਕੇਸ, ਅਸੀਂ ਕਦੋਂ ਮਨਾ ਕਰਦੇ ਹਾਂ? ਇਹ ਜ਼ਿੰਮੇਵਾਰੀ ਹੈ ਜੀ, ਜਿਹੜਾ ਬੰਦਾ ਲੰਗਰ ਲਾਉਂਦਾ ਹੈ, ਜਿਹੜਾ ਬੰਦਾ ਸੇਵਾ ਕਰ ਰਿਹਾ, ਉਹਦੀ ਹੀ ਜ਼ਿੰਮੇਵਾਰੀ ਹੈ। ਕੋਈ ਵੀ ਹੋਵੇ, ਉਹਦੇ ਤੇ ਕੇਸ ਕਰਨਾ ਜਾਇਜ਼ ਹੈ, ਕਿਉਂਕਿ ਪੋਲਿਊਸ਼ਨ ਕਰ ਰਹੇ ਹੋ ਤੁਸੀਂ। ਤੇ ਦਰਿਆਵਾਂ ਤੇ ਅਸੀਂ ਤਾਂ ਕਦੇ ਨਹੀਂ ਲੰਗਰ ਲਾਏ, ਤੇ ਦਰਿਆਵਾਂ ਨੂੰ ਇਸ ਲੈਵਲ ਤੇ ਅਸੀਂ ਤਾਂ ਕਦੇ ਨਹੀਂ ਪਲੀਤ ਕੀਤਾ। ਤੇ ਬਾਕੀ ਪੰਜਾਬੀਆਂ ਨੂੰ, ਸਾਰੇ ਪੰਜਾਬ ਨੂੰ ਇਹੀ ਬੇਨਤੀ ਹੈ ਜੀ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਜਿੰਨੇ ਲੋਕਾਂ ਤੱਕ ਹੋ ਸਕਦਾ ਸੁਨੇਹਾ ਪਹੁੰਚਾਓ। ਸਾਡਾ ਵੀ ਇੱਕ ਕਲਚਰ ਹੈ ਤੇ ਸਾਡੇ ਕਲਚਰ ਤੇ ਮਾਰ ਪੈ ਰਹੀ ਹੈ। ਅਸੀਂ ਪਾਣੀ ਨੂੰ ਪਿਓ ਮੰਨਦੇ ਹਾਂ। ਕੋਈ ਕਹਿੰਦਾ ਕੋਈ ਕਹਿੰਦਾ ਅਸੀਂ ਗਾਂ ਨੂੰ ਮਾਂ ਮੰਨਦੇ ਆ, ਉਹਦੇ ਲਈ ਫਿਰ ਤਲਵਾਰਾਂ ਚੱਲਦੀਆਂ ਨੇ, ਡਾਂਗਾਂ ਚੱਲਦੀਆਂ ਨੇ, ਤੇ ਸਾਡੇ ਪਿਓ ਨੂੰ ਤੁਸੀਂ ਸ਼ਰੇਆਮ ਪਲੀਤ ਕਰ ਰਹੇ। ਇਹ ਸਾਡਾ ਵੀ ਤਾਂ ਫੇਥ ਹਰਟ ਹੋ ਰਿਹਾ ਹੈ, ਸਾਡੇ ਕੋਈ ਸੈਂਟੀਮੈਂਟ ਨਹੀਂ। ਦੂਜੀ ਗੱਲ, ਜਿਹੜੇ ਰੱਬ ਨੂੰ ਨਹੀਂ ਮੰਨਦੇ, ਬਈ ਤੁਸੀਂ ਕੁਦਰਤ ਨੂੰ ਤਾਂ ਮੰਨਦੇ ਹੋ, ਕਿ ਨਾਸਤਿਕ ਬੰਦਿਆਂ ਦੇ ਕੋਈ ਸੈਂਟੀਮੈਂਟ ਨਹੀਂ ਵੀ ਕੋਈ ਵੀ ਆਵੇ, ਕੁਦਰਤ ਨੂੰ ਬਰਬਾਦ ਕਰਕੇ ਚਲੇ ਜਾਵੇ? ਤੇ ਇਹ ਸੋਚਣ ਵਾਲੀ ਗੱਲ ਹੈ। ਅੱਜ ਸਵਾਲ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਿਚੁਏਸ਼ਨ ਹੋਰ ਜ਼ਿਆਦਾ ਖਤਰਨਾਕ ਹੋਊਗੀ ਜੇ ਤੁਸੀਂ ਨਹੀਂ ਜਾਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਲੋਕਾਂ ਨਾਲ ਇਸ ਮੁਹਿੰਮ ਦੇ ਨਾਲ ਜੁੜਨ ਦਾ ਆਪਾਂ ਕਹਿੰਦੇ ਹਾਂ ਵੀ ਅਖੀਰਲਾ ਮੌਕਾ ਹੈ, ਇਸ ਤੋਂ ਬਾਅਦ ਫਿਰ ਰਹਿਣਾ ਹੀ ਸਾਡੇ ਪੱਲੇ ਕੁਛ ਨਹੀਂ ਹੈ ਤੇ ਬਚਾਓਗੇ ਤੁਸੀਂ ਕੀ?
ਡਾਕਟਰ ਸਾਹਿਬ, ਕਿਤੇ ਨਾ ਕਿਤੇ ਵੋਟ ਬੈਂਕ ਦੀ ਰਾਜਨੀਤੀ ਨਹੀਂ, ਕਿਉਂਕਿ ਪ੍ਰਵਾਸੀ ਦਾ ਗੜ੍ਹ ਹੈ ਲੁਧਿਆਣਾ, ਤੇ ਉਹਨਾਂ ਨੂੰ ਖੁਸ਼ ਕਰਨ ਦੇ ਲਈ ਵੀ ਉਹਨਾਂ ਨੂੰ ਹਰ ਤਰ੍ਹਾਂ ਦੇ ਵੀ ਗੰਦ ਪਾਉਣ ਦੀ ਖੁੱਲ੍ਹ ਛੂਟ ਦਿੱਤੀ ਜਾ ਰਹੀ ਹੈ।
ਹੂੰ ਦੋ ਹਜ਼ਾਰ ਗਿਆਰਾਂ ਦਾ ਸੈਂਸਸ ਕਹਿੰਦਾ ਹੈ ਕਿ ਹਰਿਆਣੇ ਦੇ ਵਿੱਚ ਛਿਆਲੀ ਪਰਸੈਂਟ ਪ੍ਰਵਾਸੀ, ਟੋਟਲ ਪੋਪੂਲੇਸ਼ਨ ਦਾ ਛਿਆਲੀ ਪਰਸੈਂਟ, ਲਗਭਗ ਇੱਕ ਕਰੋੜ ਵੀਹ ਲੱਖ ਦੇ ਨੇੜੇ।
ਚਾਲੀ
ਪੰਜਾਬ ਦੇ ਵਿੱਚ ਪੈਂਤੀ ਪਰਸੈਂਟ ਪ੍ਰਵਾਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਸੀ।
ਗਿਆਰਾਂ
ਦੋ ਹਜ਼ਾਰ ਗਿਆਰਾਂ ਬਹੁਤ ਦੂਰ ਚਲਾ ਗਿਆ। ਹੁਣ ਜੇ ਅੱਜ ਦੇ ਡਾਟਾ ਅਗਰ ਮਾਈਗ੍ਰੇਸ਼ਨ ਲੇਬਰ ਜੋ ਵੀ ਡਿਪਾਰਟਮੈਂਟ ਹੈਗੇ ਆ, ਉਹ ਕੱਢ ਕੇ ਸਾਨੂੰ ਦਿੰਦੇ ਨੇ, ਤੇ ਮੈਨੂੰ ਲੱਗਦਾ ਘੱਟੋ ਘੱਟ ਇੱਕ ਕਰੋੜ ਪ੍ਰਵਾਸੀ, ਡੇਢ ਕਰੋੜ ਪ੍ਰਵਾਸੀ ਪੰਜਾਬ ਦੀ ਪੋਪੂਲੇਸ਼ਨ ਦੇ, ਅਪਾਰਟ ਫਰੋਮ ਪੰਜਾਬ the population ਦੇ ਹੈਗਾ।
ਹੈਗਾ।
ਤੇ ਸਾਡੇ ਇੱਥੇ ਚੋਰ ਜਿਹੜੇ ਲੀਡਰ ਨੇ, ਬੇਈਮਾਨ ਲੀਡਰ ਨੇ, ਆਪਾਂ ਕਹਿੰਦੇ ਆ ਵੀ ਸਭ ਤੋਂ ਪਹਿਲੀ ਲੜਾਈ, ਜੇ ਤੁਸੀਂ ਕਹਿੰਦੇ ਹੋ ਵੀ ਹਲਾ ਲਾਲਾ ਕਰਾ ਦਈਏ, ਇਹ ਕਰ ਦਈਏ, ਦੇਖੋ ਜੀ ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ। ਸਾਨੂੰ ਵੀ ਸਿਕਸਥ ਸ਼ਡਿਊਲ ਚਾਹੀਦਾ। ਪੰਜਾਬ ਦੀ ਇੱਕ ਵੱਖਰੀ ਪਹਿਚਾਣ ਹੈ, ਪੰਜਾਬ ਦੀ ਵੱਖਰੀ ਬੋਲੀ ਹੈ, ਪੰਜਾਬ ਦਾ ਵੱਖਰਾ ਧਰਮ, ਪੰਜਾਬ, ਕਿਉਂਕਿ ਪੰਜਾਬ ਦਾ ਜਿਹੜਾ ਹਿੰਦੂ ਹੈ, ਉਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਉਹ ਮਾਤਾਵਾਂ ਤੇ ਜਾਣ ਵਾਲਾ ਹਿੰਦੂ ਹੈ।
ਹਾਂ,
ਸਭ ਤੋਂ ਜ਼ਿਆਦਾ ਪੰਜਾਬ ਦਾ ਹਿੰਦੂ ਮੰਨਦਾ ਸੀ ਮਾਤਾ ਨੂੰ, ਤੇ ਭਾਜਪਾ ਨੇ ਇੱਕ ਜ਼ਹਿਰ ਪਾਇਆ, ਪੰਜਾਬ ਦੇ ਹਿੰਦੂ ਨੂੰ ਵੱਖਰਾ ਕਰਿਆ, ਸਿੱਖ ਸਿੱਖ ਦੇ ਵਿੱਚ ਪਾੜ ਪਾਈ ਹੈ ਜਿਹੜੀ।
ਵੋਟ ਨੂੰ ਪੋਲਰਾਈਜ਼ ਕਰਨਾ।
ਹਾਂ, ਇਹ ਵੋਟਾਂ ਨੂੰ ਇਦਾਂ ਪੋਲਰਾਈਜ਼ ਕੀਤਾ ਜਾਂਦਾ। ਤੇ ਜਿਹੜਾ ਵੀ ਬੰਦਾ ਅੱਜ ਦੇ ਸਮੇਂ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਆ, ਉਹਨੂੰ ਵੀ ਪਤਾ ਹੈ ਵੀ ਕੋਈ ਵੀ ਪਾਰਟੀ ਜਿਹੜੀ ਐਂਟੀ ਪੰਜਾਬ ਚੱਲਦੀ ਹੈ, ਪਿੰਡਾਂ ਦੇ ਵਿੱਚ ਤਾਂ ਹਾਰਦੀ ਹੈ, ਸ਼ਹਿਰਾਂ 'ਚ ਜਿੱਤਦੀ ਹੈ।
ਹਾਂ, ਜਿੱਤਦੀ ਹੈ।
ਤੇ ਇਹ ਏਜੰਡੇ ਨੇ ਭਰਾਵਾ। ਇਹ ਇੱਕ ਸਮਾਂ ਸੀ ਇਜ਼ਰਾਈਲ ਫਲਸਤੀਨ ਬਾਰੇ ਜੇ ਤੁਸੀਂ ਸੁਣਿਆ ਹੋਵੇ, ਫਲਸਤੀਨ ਦੇ ਵਿੱਚ ਕੁਝ ਲੋਕ ਆਏ, ਕਹਿੰਦੇ ਜੀ ਅਸੀਂ ਬੜੇ ਮਾਰੇ ਗਏ ਆ ਜੀ, ਅਸੀਂ ਸਾਡੇ ਤੇ ਬੜਾ ਧੱਕਾ ਹੋਇਆ, ਸਾਨੂੰ ਸਾਰੀ ਦੁਨੀਆ ਨੇ ਧੱਕੇ ਮਾਰੇ ਆ ਜੀ, ਸਾਨੂੰ ਵਸਾ ਲਓ। ਉਹਨਾਂ ਦਾ ਜਿਗਰਾ ਵੱਡਾ ਸੀ, ਫਲਸਤੀਨੀਆਂ ਨੇ ਉਹਨਾਂ ਨੂੰ ਵਸਾਇਆ। ਅੱਜ ਫਲਸਤੀਨੀਆਂ ਦੇ ਹਾਲਾਤ ਦੇਖ ਲਓ ਤੁਸੀਂ
ਦੇਖ ਲਓ ਕੀ ਆ ਗਾਜ਼ਾ ਦੇ ਵਿੱਚ ਕੀ ਹੋ ਰਿਹਾ, ਆਪਾਂ ਸਾਰੇ ਦੇਖਦੇ ਹਾਂ।
ਕੀ ਹੋ ਰਿਹਾ। ਉਹਨਾਂ ਦੇ ਉੱਤੇ ਸਰਕਾਰ ਵੀ ਆ, ਉਹਨਾਂ ਦੇ ਬੰਬ ਵੀ ਡੇਗੇ ਜਾਂਦੇ ਆ, ਆਪਦੀ ਉਹ ਸਰਕਾਰ ਨਹੀਂ ਚਲਾ ਸਕਦੇ, ਪਪਟ ਗਵਰਨਮੈਂਟ ਆ। ਮਤਲਬ ਮੈਂ ਕਹਿ ਰਿਹਾ P for Punjab, P for Palestine ਕਿਤੇ ਬਣ ਨਾ ਜਾਵੇ। ਸੋਚਣਾ ਪਊਗਾ ਤੁਹਾਨੂੰ, ਆਪਣੀ ਪਹਿਚਾਣ ਦੀ ਆਵਾਜ਼ ਚੱਕਣੀ ਪਊਗੀ। ਸਾਡੀ ਵੱਖਰੀ ਪਹਿਚਾਣ, ਅਸੀਂ ਇਲੀਗਲ ਕੁਝ ਨਹੀਂ ਕਹਿ ਰਹੇ, ਅਸੀਂ ਸਿਰਫ ਕਨਸਟੀਟਿਊਸ਼ਨਲ ਜੋ ਸਾਡਾ ਰਾਈਟ ਹੈ, ਸਿਕਸਥ ਸ਼ਡਿਊਲ ਪੰਜਾਬ ਦੇ ਵਿੱਚ ਮੰਗ ਕਰਦੇ ਹਾਂ, ਜਾਂ ਤਿੰਨ ਸੌ ਇਕਹੱਤਰ ਏ ਪੰਜਾਬ ਦੇ ਵਿੱਚ ਅਸੀਂ ਮੰਗ ਕਰਦੇ ਹਾਂ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਏਰੀਆ ਹੈ ਜਿਹੜਾ ਨੈਸ਼ਨਲ ਸਿਕਿਉਰਿਟੀ ਦਾ ਵੀ ਇਸ਼ੂ। ਤਾਂ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਜਾਗਰੂਕ ਪੰਜਾਬੀ ਹੈ, ਇੰਟੈਲੈਕਚੁਅਲ ਬੁੱਧੀਜੀਵੀ ਵਰਗ ਹੈ, ਵੱਧ ਤੋਂ ਵੱਧ ਵੀਰੇ ਕਿਤਾਬਾਂ ਵੱਲ ਵਧੋ, ਇਹਨਾਂ ਵਧੀਆ ਜਿਹੜੀਆਂ ਸਹੀ ਆਪਣੀ ਹੋਂਦ ਦੀਆਂ ਡਿਮਾਂਡਾਂ ਨੇ, ਇਹਨਾਂ ਵੱਲ ਧਿਆਨ ਦਿਓ।
ਇੱਕ ਜੀ ਡਾਕਟਰ ਸਾਹਿਬ, ਇੱਕ ਹੋਰ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਕਿ ਜਦੋਂ ਸਾਡਾ ਕੋਈ ਬੰਦਾ ਪੰਜਾਬ ਦੇ ਰਾਈਟਸ ਦੀ ਗੱਲ ਕਰਦਾ, ਸਾਡੇ ਹੀ ਲੋਕ ਉਹਦੀ ਲੱਤਾਂ ਖਿੱਚਣ ਲੱਗ ਜਾਂਦੇ ਆ।
ਹੂੰ ਹੂੰ
ਔਰ ਸੰਵਿਧਾਨਕ ਅਹੁਦਿਆਂ ਤੇ ਜਿਹੜੇ ਉੱਚੇ ਅਧਿਕਾਰੀ ਬੈਠੇ ਆ, ਸਾਡੇ ਸੀਐਮ ਸਾਹਿਬ, ਉਹ ਕੀ ਕਹਿ ਰਹੇ ਆ ਕਿ ਜੇ ਤੁਸੀਂ ਇੱਥੇ ਪ੍ਰਵਾਸੀਆਂ ਨੂੰ ਕੁਝ ਕਹਿੰਦੇ ਆ ਤਾਂ ਉਹ ਉੱਥੇ ਆਪਣੇ ਸੂਬਿਆਂ ਦੇ ਵਿੱਚ ਸਾਡੇ ਟਰੱਕਾਂ ਨੂੰ ਅੱਗ ਲਾ ਦੇਣਗੇ।
ਦੇਖੋ, ਮੈਂ ਸਿੱਧੀ ਜਿਹੀ ਇੱਕ ਗੱਲ ਕਹਿਣਾ ਚਾਹੁੰਦਾ, ਇਹ ਇਹ ਜਿਹੜਾ ਖਾਨਾ ਇਹ ਵਰਤੋ ਵੀ ਕੋਈ ਬਿਹਾਰ ਦੇ ਵਿੱਚ ਜੰਮਿਆ, ਉਹ ਬਿਹਾਰੀ ਸਿੱਖ ਹੈ, ਪੰਜਾਬੀ ਥੋੜੀ ਆ ਉਹ।
ਜੇ ਤੁਸੀਂ ਗੱਲ ਕਰਦੇ ਹੋ ਹਿਮਾਚਲ ਦੀ, ਉਹ ਹਿਮਾਚਲ, ਚਲੋ ਹਿਮਾਚਲ ਤਾਂ ਆਪਾਂ ਆਪਣਾ ਹੀ ਕਲਚਰ ਹੈ, ਹਰਿਆਣਾ ਦੇ ਵਿੱਚ ਆਪਣਾ ਹੀ ਕਲਚਰ ਹੈ ਲਗਭਗ, ਠੀਕ ਹੈ।
ਹਾਂਜੀ, ਲਗਭਗ।
ਇਹ ਲੋਕ ਆਪਸ ਦੇ ਵਿੱਚ ਰਹਿ ਸਕਦੇ ਨੇ ਤੇ ਹਰਿਆਣੇ ਦੇ ਵਿੱਚ ਬਹੁਤ ਸਿੱਖ ਰਹਿੰਦੇ ਨੇ। ਅਸੀਂ ਤਾਂ ਕਦੇ ਨਹੀਂ ਸੁਣਿਆ ਹਿੰਦੂ ਵਰਸਸ ਸਿੱਖ ਹੋਇਆ ਹੋਵੇ, ਹਿਮਾਚਲ ਦੇ ਵਿੱਚ ਵੀ ਨਹੀਂ ਹੋਇਆ।
ਕਦੀ ਵੀ ਨਹੀਂ।
ਜਿਹੜੀ ਇਹ ਗੱਲ ਕਹਿੰਦੇ ਹੋ ਵੀ ਤੁਸੀਂ ਉਹਨਾਂ ਦੇ ਲੋਕ ਉੱਥੇ ਰਹਿੰਦੇ ਨੇ, ਭਰਾਵਾ ਉਹ ਤਾਂ ਬਿਹਾਰ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ, ਉਹ ਬਿਹਾਰੀ ਸਿੱਖ ਹੈ। ਸਿੱਖ ਤੇ ਪੰਜਾਬੀ ਦੇ ਵਿੱਚ ਇਹੀ ਡਿਫਰੈਂਸ ਆ। ਜਿਹੜਾ ਬੰਦਾ ਪੰਜਾਬੀ ਪੰਜਾਬ ਦੇ ਵਿੱਚ ਜੰਮਿਆ।